ਬਹੁਤ ਮੰਦਭਾਗੀ ਖਬਰ, Georgia ਦੇ ਵਿੱਚ ਬਾਰਾਂ ਭਾਰਤੀਆਂ ਦੀ ਮੌਤ ਹੋ ਗਈ ਹੈ ਔਰ ਉਹਨਾਂ ਦੇ ਵਿੱਚੋਂ ਗਿਆਰਾਂ ਪੰਜਾਬੀ ਨੇ ਔਰ ਖੰਨਾ ਤੋਂ ਇੱਕ ਨੌਜਵਾਨ ਜੋ ਆਪਣੇ ਰੋਜੀ ਰੋਟੀ ਦੇ ਲਈ ਗਿਆ ਸੀ, ਆਪਣੇ ਪਰਿਵਾਰ ਦੇ ਚੰਗੇ ਭਵਿੱਖ ਦੇ ਲਈ ਗਿਆ ਸੀਗਾ, ਉਸ ਦੀ ਵੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਸਾਰੇ ਰੈਸਟੋਰੈਂਟ ਦੇ ਵਿੱਚ ਕੰਮ ਕਰਦੇ ਸੀਗੇ ਔਰ ਜਨਰੇਟਰ ਦੀ ਗੈਸ ਚੜ੍ਹ ਗਈ, ਜਨਰੇਟਰ ਦਾ ਧੂੰਆਂ ਇਹਨਾਂ ਨੂੰ ਚੜ੍ਹ ਗਿਆ ਔਰ ਉਸ ਤੋਂ ਬਾਅਦ ਇਹਨਾਂ ਲੋਕਾਂ ਦੀ ਮੌਤ ਹੋ ਗਈ ਹੈ। ਦਮ ਘੁੱਟਣ ਦੇ ਨਾਲ ਇਹਨਾਂ ਲੋਕਾਂ ਦੀ ਮੌਤ ਹੋਈ ਹੈ, ਇਹ ਦੱਸਿਆ ਜਾ ਰਿਹਾ ਹੈ। ਖੰਨਾ ਤੋਂ ਇੱਕ ਨੌਜਵਾਨ ਜਿਹੜਾ ਗਿਆ ਸੀ ਸਮੀਰ, ਉਹ ਵੀ ਆਪਣੇ ਪਰਿਵਾਰ ਦੇ ਚੰਗੇ ਭਵਿੱਖ ਦੇ ਲਈ ਗਿਆ ਸੀਗਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਤੋਂ ਪਹਿਲਾਂ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਵੀ ਨੇ ਕਿ ਪਤੀ ਪਤਨੀ ਜੋ ਇਕੱਠੇ ਸੀਗੇ ਉਹਨਾਂ ਦੀ ਵੀ ਮੌਤ ਹੋ ਗਈ, ਪਰ ਖੰਨਾ ਤੋਂ ਬਹੁਤ ਰਵਾ ਦੇਣ ਵਾਲੀ ਇਹ ਤਸਵੀਰ ਹੈ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਨੇ ਜਦੋਂ ਆਪਣੇ ਪੁੱਤ ਨੂੰ ਤੋਰਿਆ ਸੀ ਕਿ ਉਸ ਨੂੰ ਇਹ ਇੱਕ ਪਲ ਵੀ ਇਹੋ ਜਿਹਾ ਨਹੀਂ ਸੋਚਿਆ ਹੋਵੇਗਾ ਉਸਨੇ ਕਿ ਇਹੋ ਜਿਹੀ ਘਟਨਾ ਕਦੇ ਵਾਪਰ ਸਕਦੀ ਹੈ। ਚਾਈ ਚਾਈ ਪੁੱਤ ਨੂੰ ਉਸਨੇ ਭੇਜਿਆ ਸੀ ਕਿ ਮੇਰਾ ਪੁੱਤ ਕਮਾਈ ਕਰੂਗਾ, ਭਵਿੱਖ ਸਾਡਾ ਠੀਕ ਹੋਊਗਾ, ਚੰਗੇ ਪੈਸੇ ਕਮਾ ਲੂਗਾ ਤਾਂ ਸਾਰਾ ਕੁਝ ਸੈੱਟ ਹੋ ਜਾਊਗਾ, ਲਾਈਫ ਸੈੱਟ ਹੋ ਜਾਊਗੀ ਸਾਡੀ। ਪਰ ਇਹ ਨਹੀਂ ਪਤਾ ਸੀਗਾ ਕਿ ਵਾਪਸੀ ਇਸ ਤਰੀਕੇ ਦੇ ਨਾਲ ਹੋਏਗੀ, ਉੱਥੇ ਹੀ ਨੌਜਵਾਨ ਦੀ ਮੌਤ ਹੋ ਜਾਏਗੀ ਔਰ ਇਹਨਾਂ ਨੂੰ ਲਾਸ਼ ਮੰਗਾਉਣ ਦੇ ਲਈ ਵੀ ਸਰਕਾਰ ਦੇ ਹਾੜੇ ਕੱਢਣੇ ਪੈਣਗੇ। ਮਾਂ ਦਾ ਬਹੁਤ ਬੁਰਾ ਹਾਲ ਹੈ ਰੋ ਰੋ ਕੇ। ਤਾਂ ਖੰਨਾ ਤੋਂ ਇਹ ਤਸਵੀਰ ਹੈ। ਕੁਝ ਸਮਾਂ ਪਹਿਲਾਂ ਹੀ ਨੌਜਵਾਨ Georgia ਗਿਆ ਸੀਗਾ ਔਰ Georgia ਦੇ ਇੱਕ ਰੈਸਟੋਰੈਂਟ ਦੇ ਵਿੱਚ ਇਹ ਕੰਮ ਕਰਦੇ ਸੀਗੇ, ਜਿੱਥੇ ਕਿ ਕਈ ਹੋਰ ਵੀ ਲੋਕ ਕੰਮ ਕਰਦੇ ਸੀਗੇ। ਗਿਆਰਾਂ ਪੰਜਾਬੀ ਮਾਰੇ ਗਏ ਨੇ, ਗਿਆਰਾਂ ਪੰਜਾਬੀਆਂ ਦੀ ਮੌਤ ਹੋਈ ਹੈ। ਉਹਨਾਂ ਦੇ ਵਿੱਚੋਂ ਇੱਕ ਖੰਨਾ ਦਾ ਨੌਜਵਾਨ ਵੀ ਹੈ ਸਮੀਰ, ਜਿਸ ਦੀ ਮੌਤ ਹੋਈ ਹੈ ਔਰ ਉਸਦੇ ਭਰਾ ਗੁਰਦੀਪ ਨੇ ਹੱਥ ਜੋੜ ਕੇ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ, ਨਾਲ ਹੀ ਘਟਨਾ ਦੀ ਜਾਣਕਾਰੀ ਉਹਨਾਂ ਨੇ ਦਿੱਤੀ ਔਰ ਇੱਕ ਦਿਨ ਪਹਿਲਾਂ ਹੀ ਉਸ ਦਾ ਬਰਥਡੇ ਸੀਗਾ। ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਦਿਨ ਪਹਿਲਾਂ ਹੀ ਉਸ ਦਾ ਬਰਥਡੇ ਸੀਗਾ। ਬਰਥਡੇ ਤੇ ਵੀਡੀਓ ਕਾਲ ਲਾਈ ਉਸਨੇ, ਆਪਦੇ ਜਨਮ ਦਿਨ ਮੌਕੇ ਮਾਂ ਦੇ ਨਾਲ ਗੱਲ ਕੀਤੀ, ਪੂਰੇ ਪਰਿਵਾਰ ਦੇ ਨਾਲ ਗੱਲ ਕੀਤੀ, ਪਰ ਇਹ ਨਹੀਂ ਪਤਾ ਸੀਗਾ ਕਿ ਉਸ ਤੋਂ ਬਾਅਦ ਫਿਰ ਕੋਈ ਅਖੀਰਲੀ ਗੱਲਬਾਤ ਹੋ ਹੀ ਨਹੀਂ ਸਕਣੀ ਕਦੇ। ਗੱਲਬਾਤ ਜਿਹੜੀ ਅੱਜ ਹੋ ਰਹੀ ਹੈ ਇਹ ਅਖੀਰਲੀ ਗੱਲਬਾਤ ਹੋ ਜਾਣੀ ਹੈ। ਤਾਂ Georgia ਦੇ ਵਿੱਚ ਇੱਕ ਰੈਸਟੋਰੈਂਟ ਦੇ ਵਿੱਚ ਜੋ ਹਾਦਸਾ ਹੋਇਆ ਉਹਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੋਈ ਹੈ, ਗਿਆਰਾਂ ਪੰਜਾਬ ਦੇ ਨੇ ਔਰ ਇਹਨਾਂ ਦੇ ਵਿੱਚੋਂ ਖੰਨਾ ਦਾ ਸਮੀਰ ਕੁਮਾਰ ਵੀ ਹੈ। ਸਮੀਰ ਦੀ ਜਿੱਦਾਂ ਹੀ ਮੌਤ ਦੀ ਖਬਰ ਘਰਦਿਆਂ ਨੂੰ ਮਿਲੀ ਤਾਂ ਘਰ ਦੇ ਔਰ ਜੋ ਰਿਸ਼ਤੇਦਾਰ ਆ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਸਮੀਰ ਦੇ ਭਰਾ ਨੇ ਜਾਣਕਾਰੀ ਦਿੱਤੀ ਹੈ ਕਿ ਇੱਕ ਦਿਨ ਪਹਿਲਾਂ ਹੀ ਸਮੀਰ ਦੀ ਗੱਲ ਹੋਈ ਸੀ ਔਰ ਉਸ ਤੋਂ ਬਾਅਦ ਉਹਦਾ ਕੋਈ ਫੋਨ ਨਹੀਂ ਆਇਆ ਔਰ ਕਾਫੀ ਸਮੇਂ ਤੱਕ ਜਦੋਂ ਫੋਨ ਨਹੀਂ ਆਇਆ ਤਾਂ ਉਹਨਾਂ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਔਰ ਜਦੋਂ ਹਾਦਸੇ ਦਾ ਪਤਾ ਚੱਲਿਆ ਤਾਂ ਸਮੀਰ ਸਣੇ ਕਿ ਬਾਰਾਂ ਲੋਕਾਂ ਨੂੰ ਗੈਸ ਚੜ੍ਹ ਗਈ ਹੈ, ਜਨਰੇਟਰ ਦਾ ਧੂੰਆਂ ਚੜ੍ਹ ਗਿਆ ਹੈ ਔਰ ਉਸ ਤੋਂ ਬਾਅਦ ਫਿਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਚਾਹੁੰਦਾ ਕਿ ਡੈੱਡ ਬਾਡੀ ਲਿਆਂਦੀ ਜਾਵੇ। ਤਾਂ ਕੀ ਹਾਲਾਤ ਨੇ ਘਰ ਦੇ ਔਰ ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਉਹ ਸੁਣਾਉਂਦੇ ਆ ਜਰਾ।
ਸਰ, ਮੇਰਾ ਭਰਾ ਨਾ Georgia ਦੇ ਵਿੱਚ ਕੰਮ ਕਰਨ ਗਿਆ ਸੀ, ਕੁਛ ਕੁ ਮਹੀਨੇ ਹੀ ਹੋਏ ਸੀ ਉਹਨੂੰ ਉੱਥੇ, ਕਿ ਅਰਬੀ ਇੰਡੀਅਨ ਅਰਬੀ ਇੱਕ ਰੈਸਟੋਰੈਂਟ ਦੇ ਵਿੱਚ ਨਾ। ਉਹ ਰੈਸਟੋਰੈਂਟ ਦੇ ਵਿੱਚ ਨਾ ਚੌਦਾਂ ਤਰੀਕ ਦਾ ਦਿਨ ਚੜ੍ਹਿਆ ਸੀ ਹਾਲੇ ਉੱਥੇ। ਚੌਦਾਂ ਤਰੀਕ ਰਾਤ ਨੂੰ ਉੱਥੇ ਜੀ ਜਨਰੇਟਰ ਵਗੈਰਾ, ਹੀਟਰ ਵਗੈਰਾ ਲਾ ਕੇ ਸੁੱਤੇ ਹੋਣੇ ਕੋਈ, ਉਹ ਰਾਤ ਨੂੰ ਸੁੱਤੇ ਹੀ ਰਹਿ ਗਏ ਜੀ ਉੱਥੇ। ਬਾਰਾਂ ਇੰਡੀਅਨ ਸੀ, ਬਾਰਾਂ ਪਰਸਨ ਸੀ ਉੱਥੇ ਰੈਸਟੋਰੈਂਟ ਦੇ ਵਿੱਚ ਜਿਹੜੇ ਕੰਮ ਕਰਦੇ ਸੀ।
आज उसका आखिरी जन्मदिन बन।